ਵੀ ਡੇਢ 2 ਸਾਲ ਹੋ ਗਏ ਅਸੀਂ ਇਹਨੂੰ ਲੱਭ ਵੀ ਰਹੇ ਹਾਂ, ਗੁੰਮਸ਼ੁਦਾ ਦੇ ਪੋਸਟਰ ਵੀ ਛਪਵਾਏ ਆ, ਸਾਰਾ ਕੁਝ ਕੀਤਾ, ਪਰ ਇਹ ਸਾਨੂੰ ਮਿਲ ਨਹੀਂ ਸੀ ਰਿਹਾ। ਇਹ ਦੋ ਜ਼ਿੰਦਗੀ ਦੇ ਵਿੱਚ ਚੀਜ਼ਾਂ ਤੋਂ ਬਿਨਾਂ ਇਨਸਾਨ ਜਿਉਂਦਾ ਨਹੀਂ ਰਹਿ ਸਕਦਾ, ਇੱਕ ਰੋਟੀ ਦੀ ਭੁੱਖ ਤੇ ਇੱਕ ਪਿਆਰ ਦੀ ਭੁੱਖ, ਆਪਣੇਪਣ ਦੀ ਭੁੱਖ, ਆਪਣਿਆਂ ਦੀ ਲੋੜ। ਜਿਹੜੀ ਹਾਲਤ 'ਚ ਇਹਨਾਂ ਨੂੰ ਮਿਲਿਆ ਸੀ ਉਦੋਂ, ਜਮਾਂ ਪਤਲਾ ਸੀ ਉਦੋਂ, ਕੰਬਲ ਲਿਆ ਹੋਇਆ ਸੀ ਇਕੱਲਾ ਬਸ, ਤੇ ਸਿਰ 'ਚ ਬੈਕ ਸਾਈਡ ਤੇ ਕੀੜੇ ਪਏ ਹੋਏ ਸੀ ਬਾਈ।
घर जाना है दिल्ली है? चला जा भाई प्लीज। अब क्या खाया तुमने? क्या खाया? क्या खाया? हाँ? अब घर जाना है ना? जाना है ना? घर जाओगे ना? घर जाना है ना? आपकी घरवाली का क्या नाम है? आपकी वाइफ का क्या नाम है? तो अब लिखो, कोई बात नहीं, घबराना नहीं है। अब लिखो भाई का नाम।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਪੁਨੀਤ ਬੱਸੀ, ਪੁਨੀਤ ਬੱਸੀ ਦਾ ਛੋਟਾ ਵੱਡਾ ਭਰਾ, ਵੀਰੇ ਦਾ ਨਾਮ ਹੈਗਾ ਦਲੀਪ ਬੱਸੀ। ਇਹਨਾਂ ਦੇ ਦਾਦਾ ਜੀ ਤੇਲੂ ਰਾਮ ਬੱਸੀ ਜੀ, ਇਹਨਾਂ ਦੇ ਫਾਦਰ ਸਾਹਿਬ ਵਿਨੋਦ ਬੱਸੀ ਜੀ। ਉਹ ਦੋਨੋਂ ਹੀ ਮੈਂਬਰ ਇਸ ਦੁਨੀਆ ਤੋਂ ਜਾ ਚੁੱਕੇ ਨੇ, ਪਰ ਤੇਲੂ ਰਾਮ ਜੀ ਦਾ ਜਿਹੜਾ ਨਾਮ ਸੀ ਇਸ ਦੁਨੀਆ ਤੇ, ਜੋ ਉਹਨਾਂ ਦੀ ਸੇਵਾ ਸੀ, ਬਾਬਾ ਬਾਲਕ ਨਾਥ ਜੀ ਦੇ ਬਹੁਤ ਹੀ ਭਗਤ ਸੀ। ਮੰਦਿਰ ਸੀ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਬਹੁਤ ਵੱਡਾ ਜਿਹੜਾ ਦਿੱਲੀ ਦੇ ਵਿੱਚ ਅੱਜ ਵੀ, ਜਿੱਥੇ ਇਹ ਵੀਰ ਗੱਦੀ ਨਸ਼ੀਨ ਆ।
ਮੈਂ ਗੱਦੀ ਨਸ਼ੀਨ।
ਤੇ ਇਹਨਾਂ ਦੇ ਚਾਚਾ ਜੀ ਦੇ ਬੇਟੇ ਸੀ, ਤਾਇਆ ਜੀ ਦੇ ਬੇਟੇ ਨੇ ਹਨਾ ਵੀਰ ਸਨੀ, ਤੇ ਇਹ ਇਹਨਾਂ ਦੇ ਮਾਮੀ ਜੀ ਨੇ। ਇਹ ਅੱਜ ਸਾਡੇ ਕੋਲ ਇੱਥੇ ਪਹੁੰਚੇ ਸੀ। ਇਹਨਾਂ ਨੇ ਜਦੋਂ ਵੀਡੀਓ ਦੇਖੀ, ਕੱਲ ਸਾਨੂੰ ਫੋਨ ਆਇਆ ਸੀ ਵੀਰ ਦਾ, ਦਲੀਪ ਦਾ, ਇਹਨੇ ਦੱਸਿਆ ਵੀ ਮੇਰਾ ਬ੍ਰਦਰ ਆ, ਵੀ ਡੇਢ 2 ਸਾਲ ਹੋ ਗਏ ਅਸੀਂ ਇਹਨੂੰ ਲੱਭ ਵੀ ਰਹੇ ਹਾਂ, ਗੁੰਮਸ਼ੁਦਾ ਦੇ ਪੋਸਟਰ ਵੀ ਛਪਵਾਏ ਆ, ਸਾਰਾ ਕੁਝ ਕੀਤਾ, ਪਰ ਇਹ ਸਾਨੂੰ ਮਿਲ ਨਹੀਂ ਸੀ ਰਿਹਾ। ਪਰ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਵੀਰ ਰਹਿ ਰਿਹਾ, ਦਰੇਸੀ ਗਰਾਊਂਡ ਤੋਂ ਲੈ ਕੇ ਆਏ ਹਾਂ ਅਸੀਂ, ਘੰਟਾ ਘਰ ਦੇ ਨੇੜੇ ਏਰੀਆ। ਉੱਥੇ ਹੀ ਟਰੰਕਾਂ ਵਾਲੀ ਗਲੀ 'ਚ, ਪੇਟੀਆਂ ਵਾਲੇ ਆਸੇ-ਪਾਸੇ ਇਹਨਾਂ ਦੇ ਕਿੰਨੇ ਰਿਸ਼ਤੇਦਾਰ ਰਹਿੰਦੇ ਸੀ। ਇਹ ਮਾਮੀ ਜੀ ਹੁਣੀ ਵੀ ਉੱਥੇ ਹੀ ਅੱਗੇ। ਤੁਸੀਂ ਕਿੱਥੇ ਰਹਿੰਦੇ?
ਤਾਜਪੁਰ ਰੋਡ ਭਾਮੀਆਂ।
ਭਾਮੀਆਂ ਤਾਜਪੁਰ ਰੋਡ, ਉੱਥੋਂ 4-5 ਕਿਲੋਮੀਟਰ ਅੱਗੇ ਇਹਨਾਂ ਦਾ ਘਰ ਸੀ। ਪਰ ਜਿੱਥੇ ਪੁਨੀਤ ਵੀਰਾ ਰਹਿ ਰਿਹਾ ਸੀ, ਜਿਹੜੀ ਹਾਲਤ 'ਚ ਵੀਰਾ ਰਹਿ ਰਿਹਾ ਸੀ, ਉਸ ਇਲਾਕੇ 'ਚ ਸਾਲ ਡੇਢ ਸਾਲ ਤੋਂ ਘੁੰਮ ਰਿਹਾ ਸੀ ਇਹ ਵੀਰਾ। ਮਹੀਨੇ ਡੇਢ ਮਹੀਨੇ ਤੋਂ ਲਗਭਗ ਉਸੇ ਜਗ੍ਹਾ ਤੇ ਜਿੱਥੇ ਉਹ ਵੀਰ ਅਤੁਲ ਸਾਲਨ ਹੋਣਾ ਨੇ ਸਾਨੂੰ ਦੱਸਿਆ, ਜਿੱਥੋਂ ਲੈ ਕੇ ਆਏ ਆ ਵੀਰ ਨੂੰ, ਉੱਥੇ ਹੀ ਸੀਗਾ। ਸਰੀਰ ਤੇ ਕੱਪੜੇ ਵੀ ਉਤਾਰ ਦਿੰਦਾ ਸੀ।
ਪੇਟੀ ਵਾਲੀ ਗਲੀ 'ਚ ਇਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਕੋਲ ਦੋ ਵਾਰੀ ਗਿਆ ਵੀ ਆ ਇਹ।
ਅੱਛਾ ਜੀ।
ਤੇ ਉਹਨਾਂ ਨੇ ਕੱਪੜੇ ਕੁੱਪੜੇ ਵੀ ਬਣਾਏ ਆ ਇਹਨਾਂ ਨੂੰ, ਤੇ ਫੇਰ ਮਤਲਬ ਕਿ ਮੁੜ ਕੇ ਇਹ ਫਿਰ ਬਾਹਰ ਆ ਗਿਆ ਤੇ ਫੇਰ ਉਹ ਲੱਭਿਆ ਨਹੀਂ, ਦੋ ਵਾਰੀ ਗਏ ਆ ਲੱਭਣ ਵਾਸਤੇ।
ਕਿੰਨਾ ਕੁ ਟਾਈਮ ਪਹਿਲਾਂ?
ਇਹ ਮਤਲਬ ਕਿ 2-3 ਮਹੀਨੇ ਹੋ ਗਏ, ਇਹਨਾਂ ਨੂੰ ਫੋਨ ਵੀ ਕੀਤਾ ਸੀਗਾ ਉਹਨਾਂ ਨੇ। ਇਹਦੀ ਭੂਆ ਨੇ ਹੀ ਫੋਨ ਕੀਤਾ ਸੀ ਇਹਨਾਂ ਨੂੰ ਵੀ ਏਦਾਂ।
ਉੱਥੇ ਪੇਟੀਆਂ ਵਾਲੀ ਗਲੀ 'ਚ ਇਹਨਾਂ ਦੇ ਭੂਆ ਜੀ ਨੇ?
ਸਾਡੇ ਪਾਪਾ ਦੀ ਭੂਆ।
ਨਹੀਂ, ਇਹਨਾਂ ਦੇ ਪਾਪਾ ਦੀ ਭੂਆ।
ਪਾਪਾ ਦੀ ਭੂਆ।
ਸਾਡੇ ਪਾਪਾ ਦੀ ਭੂਆ।
ਪਰ ਕਾਫੀ ਅੱਛੇ ਆ ਉਹ, ਏਦਾਂ ਦੀ ਗੱਲ ਨਹੀਂ, ਇਹਨਾਂ ਮਾਣ ਇੱਜ਼ਤ ਕੀਤਾ ਉਹਨਾਂ ਨੇ।
ਹੂੰ।
ਉਹਨਾਂ ਨੂੰ ਮੈਂ ਬੋਲਿਆ ਸੀ ਉਹਨੂੰ ਮੈਂ ਕਿ ਇਹਨੂੰ ਵੋਲਵੋ 'ਚ ਬਿਠਾ ਦਿਓ, ਹਮੇਸ਼ਾ ਬਿਠਾ ਜਾਂਦਾ ਇਹਨੂੰ, ਇਹ ਆ ਜਾਂਦਾ ਦਿੱਲੀ।
ਇਹ ਇਸ ਵਾਰ ਉਹਨੂੰ ਮੈਂ ਬੋਲਿਆ ਵੋਲਵੋ ਹੀ ਬਿਠਾਉਣ ਲਈ ਕਿ ਬਿਠਾ ਦੇ ਇਹਨੂੰ ਔਰ 500 ਕੈਸ਼ ਉਹਨੂੰ ਦੇ ਦਿਓ, ਮੈਂ ਤੁਹਾਨੂੰ ਪੇਟੀਐਮ ਕਰ ਦਿੰਦਾ ਉੱਥੋਂ ਜੀ। ਮੈਂ ਸਵੇਰੇ 4 ਵਜੇ ਬੱਸ ਅੱਡੇ ਗਿਆ, ਉੱਥੇ ਮਿਲਿਆ ਹੀ ਨਹੀਂ। ਇਹ ਹੈਗੀ ਇਹ ਨਹੀਂ, ਬਿਠਾਇਆ ਬਿਠਾਇਆ ਉਹਨਾਂ ਨੇ।
ਉਹਨਾਂ ਨੇ ਬਿਠਾਤਾ ਸੀ?
ਇਹ ਜਿੱਥੇ ਬੱਸ ਰੁਕੀ ਹੋਏਗੀ ਅੱਗੇ ਪਿੱਛੇ, ਉੱਥੇ ਉਤਰ ਗਿਆ ਹੋਗਾ।
ਯਾਨੀ ਕਿ ਉਤਰ ਗਿਆ। ਤੇ ਪੁਨੀਤ ਵੀਰੇ, ਕਿਵੇਂ ਆ ਫਿਰ ਹੁਣ? ਠੀਕ ਆ ਹੁਣ ਤੂੰ? ਤੁਸੀਂ ਪੁਨੀਤ ਵੀਰੇ ਦੇ ਅੱਜ ਦੇ ਹਾਲਾਤ ਦੇਖ ਸਕਦੇ ਹੋ। ਇਹ 2 ਦਿਨਾਂ ਦੇ ਵਿੱਚ ਕਾਇਆ ਕਲਪ ਹੋਇਆ ਜਿਹੜਾ। ਇਹ ਸਿਰਫ ਕੀ ਆ, ਇਨਸਾਨ ਨੂੰ ਜ਼ਰੂਰਤ ਕੀ ਆ ਅੱਜ ਦੇ ਸਮੇਂ 'ਚ? ਬੰਦੇ ਦੇ ਇਸ ਢਿੱਡ ਦਾ ਸਵਾਲ ਆ, ਢਿੱਡ ਭਰਿਆ ਹੋਵੇ ਤੇ ਇੱਕ ਜੀ ਭਰ ਕੇ ਕੋਈ ਪਿਆਰ ਕਰਨ ਵਾਲੇ ਹੋਣ, ਗੱਲਾਂ ਕਰਨ, ਦਿਲ ਦੀਆਂ ਗੱਲਾਂ ਕਰਨ ਵਾਲੇ ਤੇ ਸੁਣਨ ਵਾਲੇ ਹੋਣ। ਇਹ ਦੋ ਜ਼ਿੰਦਗੀ ਦੇ ਵਿੱਚ ਚੀਜ਼ਾਂ ਤੋਂ ਬਿਨਾਂ ਇਨਸਾਨ ਜਿਉਂਦਾ ਨਹੀਂ ਰਹਿ ਸਕਦਾ, ਇੱਕ ਰੋਟੀ ਦੀ ਭੁੱਖ ਤੇ ਇੱਕ ਪਿਆਰ ਦੀ ਭੁੱਖ, ਆਪਣੇਪਣ ਦੀ ਭੁੱਖ, ਆਪਣਿਆਂ ਦੀ ਲੋੜ। ਜੰਗਲ ਦੇ ਵਿੱਚ ਛੱਡ ਦਿਓ ਇਕੱਲੇ ਬੰਦੇ ਨੂੰ, ਰੋਟੀ ਖਵਾਈ ਚੱਲੋ, 100 ਤਰ੍ਹਾਂ ਦੇ ਉਹਨੂੰ ਪਕਵਾਨ ਦੇ ਦਿਓ, ਪਰ ਜੇ ਉਹਨੂੰ ਕੋਈ ਬੁਲਾਵੇਗਾ ਹੀ ਨਹੀਂ, ਉਹ ਇਕੱਲਾ ਹੋਊਗਾ, ਤਾਂ ਉਹ ਆਪਣੇ ਆਪ ਹੀ ਖਤਮ ਹੋ ਜੂ, ਕਮਲਾ ਹੋ ਜੂ।
ਚੰਡੀਗੜ੍ਹ ਇਹਦੀ ਭੈਣ ਨੇ ਵੀ ਇਲਾਜ ਕਰਾਇਆ ਇਹਦਾ 6
ਇਸੇ ਇਸੇ ਤਰ੍ਹਾਂ ਹੀ ਪੁਨੀਤ ਦੇ ਨਾਲ ਹੋ ਰਿਹਾ ਸੀ। ਪੁਨੀਤ ਦੀ ਵੀ ਜ਼ਿੰਦਗੀ ਦੇ ਵਿੱਚ ਇਹੀ ਸਮੱਸਿਆ ਚੱਲ ਰਹੀ ਸੀ। ਇਹ ਸਾਰਿਆਂ ਦੇ ਵਿੱਚ ਹੁੰਦੇ ਹੋਏ ਵੀ ਇਕੱਲਾ ਸੀ, ਕਿਉਂਕਿ ਸਾਧੂ ਸੁਭਾਅ ਦਾ ਵਾ, ਘਰੋਂ ਚਲੇ ਜਾਂਦਾ। ਵੀਰਾ ਦੱਸਦਾ ਜਿਵੇਂ ਅੱਗੇ ਵੀ ਜਦੋਂ ਇਹਨਾਂ ਨੂੰ ਮਿਲਿਆ ਸੀ ਤੇ ਸਿਰ 'ਚ ਬੈਕ ਸਾਈਡ ਤੇ ਸਾਰੇ ਕੀੜੇ ਪਏ ਹੋਏ ਸੀ, ਐਡਾ ਵੱਡਾ ਹੋਲ ਆ ਬੈਕ ਸਾਈਡ ਤੇ ਬਣਿਆ ਹੋਇਆ ਨਿਸ਼ਾਨ। ਅਸੀਂ ਉਹ ਨਿਸ਼ਾਨ ਦੇਖ ਕੇ ਸਮਝ ਸਕਦੇ ਹਾਂ ਸਾਡੇ ਕਿੰਨੇ ਹੀ ਪਰਿਵਾਰਕ ਮੈਂਬਰਾਂ ਦੇ ਉੱਦਾਂ ਦੇ ਨਿਸ਼ਾਨ ਆ। ਮਤਲਬ ਐਡਾ ਵੱਡਾ ਘੱਟੋ ਘੱਟ ਇਹਦੀ ਗਿੱਚੀ 'ਚ ਨਿਸ਼ਾਨ ਸੀ, ਇਹ 'ਚ ਕੀੜੇ ਪੈ ਗਏ। ਵੀਰੇ ਨੇ ਫੋਟੋਆਂ ਤੇ ਦਿਖਾਈਆਂ, ਅੱਜ ਅਸੀਂ ਉਹ ਸ਼ੇਅਰ ਵੀ ਕੀਤੀਆਂ ਤੁਹਾਡੇ ਨਾਲ, ਜਿਹੜੀ ਹਾਲਤ 'ਚ ਇਹਨਾਂ ਨੂੰ ਮਿਲਿਆ ਸੀ ਉਦੋਂ। ਇਹ ਜਮਾਂ ਪਤਲਾ ਸੀ ਉਦੋਂ, ਕੰਬਲ ਲਿਆਇਆ ਸੀ ਇਕੱਲਾ ਬਸ, ਤੇ ਸਿਰ 'ਚ ਬੈਕ ਸਾਈਡ ਤੇ ਕੀੜੇ ਪਏ ਹੋਏ ਸੀ ਬਾਈ। ਉਦੋਂ ਬਾਈ ਹੁਣੀ ਦੱਸਦੇ ਦਿੱਲੀ ਇਹਨਾਂ ਨੇ ਇਲਾਜ ਕਰਾਇਆ ਬਹੁਤ ਸਫਦਰਗੰਜ ਹਸਪੀਟਲ ਦੇ ਵਿੱਚ।
ਸਫਦਰਜੰਗ ਦੇ ਅੰਦਰ ਦੇ ਇਲਾਜ ਕਰਾ।
ਫਿਰ ਇਹਨਾਂ ਦੇ ਮਾਮੀ ਜੀ ਦੱਸਦੇ ਆ ਵੀ ਚੰਡੀਗੜ੍ਹ ਵੀ ਇਹਨਾਂ ਦੀ ਭੈਣ ਨੇ।
ਇਹਦੀ ਭੈਣ ਨੇ 6 ਮਹੀਨੇ ਇਲਾਜ ਕਰਾਇਆ ਇਹਦਾ। 2 ਮਹੀਨੇ ਉਦੋਂ ਇਹੀ ਦਵਾਈ ਦਵਾਈ ਖਾਣ ਕਰਕੇ ਵੀ ਠੀਕ ਰਹੇ ਫਿਰ।
ਕੀ ਹੋ ਗਿਆ ਸੀ ਉਦੋਂ? ਦਿਮਾਗੀ।
ਹਾਂਜੀ, ਫਿਰ
ਹੂੰ।
ਇਹਦੀ ਦਵਾਈ।
2 ਮਹੀਨੇ ਮੇਰੇ ਕੋਲ ਰਿਹਾ ਇਹ, ਜਦੋਂ ਇਹਨਾਂ ਦੇ ਮੰਮੀ ਦੀ ਕਿਤੇ।
ਕਿੰਨੇ ਕੁ ਸਾਲ ਪਹਿਲਾਂ?
ਇਹ ਹੋ ਗਏ 12 ਕੁ ਸਾਲ ਇਹਨਾਂ ਦੇ ਮੰਮੀ ਦੀ।
10-12 ਸਾਲ। ਤੁਸੀਂ ਕਿੰਨੇ ਸਾਲਾਂ ਬਾਅਦ ਮਿਲੇ ਹੋ ਅੱਜ ਦੋਨੋਂ, ਮਾਮਾ ਮਾਮੀ ਭਾਣਜਾ?
ਮੈਂ ਤਾਂ ਤੁਸੀਂ ਲਾ ਲਓ 12-13 ਸਾਲ ਬਾਅਦ ਹੀ ਮਿਲੀ, ਕਿਉਂਕਿ ਇਹਨਾਂ ਦੇ ਮੰਮੀ ਦੀਆਂ ਕਿਡਨੀਆਂ ਖਰਾਬ ਹੋ ਗਈਆਂ ਸੀ ਨਾ, ਉਹਨਾਂ ਦੇ ਮਗਰ ਹੀ ਜ਼ਿਆਦਾ ਭੱਜੇ ਰਹੇ।
ਉਦੋਂ ਦੇ ਮਿਲੇ ਹੋ।
ਇਹਨਾਂ ਕੰਨੀ ਤਾਂ ਜ਼ਿਆਦਾ ਧਿਆਨ ਰਿਹਾ ਨਹੀਂ, ਇਹਨਾਂ ਦੀ ਮੰਮੀ ਕੰਨੀ ਰਿਹਾ ਜ਼ਿਆਦਾ। ਕਿਡਨੀ ਦਾ ਇੰਤਜ਼ਾਮ, ਫਿਰ ਉਹ ਬਚੇ ਨਹੀਂ ਹੈਗੇ।
ਉਹ ਤੁਹਾਡੇ ਨਣਦ ਸੀਗੇ।
ਹਾਂਜੀ, ਨੰਦ ਸੀ ਮੇਰੇ। ਮੇਰੀਆਂ ਪੰਜ ਨੰਦਾਂ ਨੇ, ਚਾਰ ਹੱਲੇ ਹੈਗੀਆਂ ਨੇ ਤੇ ਇਹਨਾਂ ਦੇ ਮੰਮੀ ਹੈ ਨੀ।
ਚਲੋ ਅੱਜ ਸਾਨੂੰ ਇੰਨੀ ਮੰਨ ਲਓ ਖੁਸ਼ੀ ਹੈ ਚਲੋ ਵੀ ਵੀਰੇ ਹੁਣੀ ਭੈਣ ਹੁਣੀ ਆਏ ਨੇ ਮਗਰ ਇਹਨਾਂ ਦੇ, ਹਨਾ। ਤੇ ਪੁਨੀਤ ਨੂੰ ਵੀ ਇਸ ਗੱਲ ਦਾ ਅੱਜ ਮੰਨ ਲਓ ਚੰਗਾ ਮਹਿਸੂਸ ਹੋਇਆ ਵੀ ਮੇਰੇ ਮਗਰ ਕੋਈ ਮੇਰਾ ਆਪਣਾ ਆ ਗਿਆ। ਤੇ ਤੁਸੀਂ ਵੀ ਅਰਦਾਸ ਕਰਿਓ ਪੁਨੀਤ ਬੱਸੀ ਵੀਰਾ ਆਉਣ ਵਾਲੇ ਜੀਵਨ 'ਚ ਚੜ੍ਹਦੀ ਕਲਾ, ਤੰਦਰੁਸਤੀ ਤੇ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੇ। ਵੀਰਾ ਠੀਕ ਹੋ ਕੇ, ਘਰ-ਬਾਰ ਸਭ ਕੁਝ ਆ ਵੀਰਾ, ਗੱਦੀ ਨਸ਼ੀਨ ਜਿਵੇਂ ਦੱਸਦੇ ਆ, ਬਹੁਤ ਵੱਡੀ ਵਿਰਾਸਤ ਆ, ਮੰਦਿਰ ਦੀ ਸੇਵਾ ਮਿਲੀ ਹੋਈ ਆ, ਘਰ-ਬਾਰ, ਕੋਠੀ ਸਭ ਕੁਝ ਮਿਲਿਆ ਹੋਇਆ ਹੈਗਾ, ਰੱਬ ਦਾ ਦਿੱਤਾ ਹੋਇਆ, ਇਹਨਾਂ ਨੇ ਵੱਡਿਆਂ ਦੀ ਕਮਾਈ ਕੀਤੀ ਹੋਈ ਆ। ਬਸ ਲੋੜ ਆ ਤਾਂ ਵੀਰ ਆਪਣਾ ਟਿਕ ਕੇ ਘਰ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ 'ਚ ਰਹਿ ਕੇ ਇੱਕ ਪਰਿਵਾਰਕ ਜੀਵਨ ਬਤੀਤ ਕਰ ਸਕੇ। ਤੇ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਅਰਦਾਸ ਕਰਿਓ ਵੀ ਇਹ ਵੀਰਾ ਤਕੜਾ ਹੋਵੇ, ਤੰਦਰੁਸਤ ਹੋਵੇ, ਚੜ੍ਹਦੀ ਕਲਾ। Waheguru ਜੀ ਕਾ ਖਾਲਸਾ, waheguru.
Waheguru ji.